ਆਪਣੇ ਵਾਲਾ ਹਾਈਲੈਂਡ ਦੇਖਦੇ ਆ ਬਈ ਕਿੱਥੇ ਕੁ ਖੜੇ ਹੈਗੇ। ਆਪਾਂ ਪਹੁੰਚ ਗਏ ਪਿੰਡ ਦੇ ਨਾਲੇ। ਆਪਣਾ ਪਿੰਡ ਹੈਗਾ ਦੈੜੀ, ਮਾਰਾ ਏਰੀਆ ਪੁਆਧ, ਮਾਰਾ ਏਰੀਆ ਪੁਆਧ, ਮਾਰਾ ਏਰੀਆ ਪੁਆਧ, ਪੁਆਧ ਵਾਲੇ ਆ ਬਾਈ ਹਮ। ਉਹ ਖੜਿਆ ਝੋਟਾ ਆਪਣਾ। ਪਿੱਛੇ ਬਾਪੂ ਜੀ ਕੀ ਫੋਟੋ ਲਾਈ ਹੋਈ ਹੈ। ਬੇਟਾ ਚਲਾ ਰਿਹਾ ਟਰੈਕਟਰ ਨੂੰ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬੇਟਾ ਜੀ ਜਾ ਰਹੇ ਆ ਭਾਈ arjot Singh Khattra Sirhind ਵਾਲੇ ਧਨੋਏ ਵੀਰ ਨੇ ਦੇਤੇ ਆਪਾਂ ਨੂੰ ਅੱਜ ਡਿਲੀਵਰੀ। ਐਗਰੀ ਜ਼ੋਨ ਦੀ ਸਰਵਿਸ ਜ਼ਿਆਦਾ। ਪਹਿਲਾਂ ਜਗਤਜੀਤ ਗਏ ਤੇ ਵੀਰ ਲੈਣ, ਉਹਨਾਂ ਦਾ ਥੋੜ੍ਹਾ ਜਿਹਾ ਰੇਟ ਮਾ ਵੀ ਕਾਫੀ ਫਰਕ ਤਾ, ਥੋੜ੍ਹਾ ਜਿਹਾ ਕਿਆ ਜ਼ਿਆਦਾ ਫਰਕ ਤਾ। ਆਪਾਂ ਨੂੰ ਇਹ ਸਸਤਾ ਜਗਤਜੀਤ ਨਾਲੋਂ ਸਸਤਾ ਮਿਲ ਗਿਆ। ਆਪਾਂ ਇਹ ਸੋਚਿਆ ਵੀ ਫਿਰ ਕਾਹਨੂੰ ਯਾਰ ਇੰਨੇ ਪੈਸੇ ਲਾਣੇ ਹਨੀ, ਵੀ ਇਹੀ ਲੈ ਲਿਆ। ਰੇਟ ਤਾਂ ਉਸਕਾ ਵੀ ਉਤਨਾ ਹੀ ਮਿਲਣਾ, ਇਸਕਾ ਵੀ ਇਤਨਾ ਹੀ ਮਿਲਣਾ, ਰੇਟ ਦੋਨਾਂ ਕੇ ਸੇਮ ਮਿਲਾ ਹੈ। ਬਾਈ ਸ਼ਰਮ ਨਾ ਕਰੇ ਕਰੋ ਆਪਣੀ ਬੋਲੀ ਬੋਲਣੇ ਮਾ, ਪੁਆਧੀ ਪੂਰੀ ਬੋਲੇ ਕਰੋ, ਠੀਕ ਨਹੀਂ? ਤਾਂ ਹੀ ਪਤਾ ਲੱਗੇਗਾ ਵੀ ਹਾਂ ਪੁਆਧ ਵਾਲੇ ਆ। ਅੱਛਾ, ਹਮਾਰੇ ਲਾਣੇਦਾਰ ਜੀ ਕੀ ਫੋਟੋ ਹੈ। ਕਰੋ ਚੈੱਕ ਹਾਈਲੈਂਡ ਨੂੰ, ਕਰੋ ਚੈੱਕ ਹਾਈਲੈਂਡ ਨੂੰ।
ਹੋ ਗਏ ਬਾਈ ਪਿੰਡ ਚ ਐਂਟਰ, ਆਪਣੇ ਪਿੰਡ ਆ ਗਏ ਆਪਾਂ। ਡੈਡੀ ਪਿੰਡ ਦੇ ਵਿੱਚ ਪਹੁੰਚ ਚੁੱਕੇ। ਉਹ ਆ ਰਿਹਾ ਆਪਣਾ ਘੋੜਾ 3630 ਐਡੀਸ਼ਨ।
ਓ ਯਾਰਾਂ ਮੂਹਰੇ ਕੱਦ ਕੀ ਹਜ਼ਾਰਾਂ ਦਾ ਕੁੜੇ, ਮਾਰ ਨਹੀਂ ਕੋਠੀਆਂ ਤੇ ਕਾਰਾਂ ਦਾ ਕੁੜੇ।
ਬੇਟੀ ਨੂੰ ਵੀ ਕਰ ਦਈਏ ਫੋਨ।